ہیلو ਦੋਸਤੋ, ਮੈਂ ਹਾਂ ਸੁਨੀਲ ਅਰੋਰਾ। ਮੈਂ ਇਸ ਵਕਤ ਗੁਜਰਾਤ ਦੇ ਵਡੋਦਰਾ ਸ਼ਹਿਰ 'ਚ ਖੜ੍ਹਿਆ। ਮੇਰੇ ਪਿੱਛੇ ਦੇਖੋ, ਇੱਕ ਇਹਨਾਂ ਨੇ ਬਣਾਇਆ ਬ੍ਰਿਜ ਟਾਈਪ ਔਰ ਸੋਲਰ ਪਲਾਂਟ ਉੱਪਰ ਲਗਾਇਆ ਹੋਇਆ ਤਾਂ ਕਿ ਪੂਰੇ ਇਸ ਏਰੀਏ ਦੀ ਜਿਹੜੀ ਲਾਈਟ ਆ ਉਹ ਸੋਲਰ ਨਾਲ ਚੱਲਣਗੀਆਂ। ਮੈਂ ਯਾਰ ਪੰਜਾਬ ਵਾਲਿਆਂ ਤੋਂ ਕੁਝ ਸਵਾਲ ਪੁੱਛਣੇ ਹੁੰਦੇ ਆ, ਮੈਨੂੰ ਜਵਾਬ ਨਹੀਂ ਤੁਸੀਂ ਦਿੰਦੇ। ਸਵਾਲ ਤਾਂ ਤੁਸੀਂ ਬਹੁਤ ਪੁੱਛ ਲੈਂਦੇ, ਮੇਰੇ ਤੇ ਜਵਾਬ ਨਹੀਂ ਲੈਂਦੇ, ਤੇ ਮੇਰੇ ਸਵਾਲਾਂ ਦਾ ਤੁਸੀਂ ਜਵਾਬ ਨਹੀਂ ਦਿੰਦੇ। ਬੜਾ ਬਾਰ-ਬਾਰ ਕਿਹਾ ਜਾਂਦਾ ਕਿ ਆ ਮੋਦੀ ਨੇ ਸਟੈਚੂ ਬਣਾ ਤਾ ਪਟੇਲ ਦਾ, ਹਾਏ ਮੋਦੀ ਨੇ ਸਟੈਚੂ ਬਣਾ ਤਾ, ਹਾਏ ਵੇ ਕੀ ਕੀਤਾ। ਮੈਂ ਪੰਜਾਬ ਵਾਲਿਆਂ ਨੂੰ ਪੁੱਛਦਾ ਕਿ ਤੁਹਾਡੇ ਕੋਲੋਂ ਕਰਜ਼ਾ ਲਿਆ ਕਿਸੇ ਨੇ? ਜੇ ਗੁਜਰਾਤ ਵਾਲੇ ਆਪਦੀ ਮਿਹਨਤ ਨਾਲ, ਇਮਾਨਦਾਰੀ ਨਾਲ ਪ੍ਰਸ਼ਾਸਨ ਚਲਾਉਂਦੀ ਹੈ, ਸਰਕਾਰ ਚਲਾਉਂਦੀ ਹੈ, ਵਧੀਆ ਸੜਕਾਂ, ਵਧੀਆ ਪੁਲ, ਵਧੀਆ ਹੋਸਪਿਟਲ, ਸਕੂਲ, ਜੇ ਉਹਨਾਂ ਨੇ ਪਟੇਲ ਜੀ ਦਾ ਸਟੈਚੂ ਬਣਾਇਆ, ਇੱਕ ਉੱਥੇ ਥੀਮ ਪਾਰਕ ਬਣਾਇਆ, ਤਾਂ ਤੁਹਾਨੂੰ ਕੀ ਤਕਲੀਫ ਹੈ ਯਾਰ? ਅਜੀਬ ਜਿਹੀ ਤਕਲੀਫ ਹੈ। ਇਹ ਗੁਆਂਢੀਆਂ ਨੂੰ ਦੇਖ ਕੇ ਸੜਨ ਦੀ ਬਜਾਏ ਆਪਣੇ ਆਪ ਨੂੰ ਮਜ਼ਬੂਤ ਕਰੋ, ਆਪਣੇ ਵਾਸਤੇ ਕੁਛ ਕਰੋ। ਮੈਂ ਕਹਿੰਦਾ ਤੁਹਾਨੂੰ ਨਾ ਸਤਲੁਜ ਦੇ ਕਿਨਾਰੇ ਦੇ ਹਰੀਕੇ ਪੱਤਣ ਦੇ ਕੋਲੇ ਮਹਾਰਾਜਾ ਰਣਜੀਤ ਸਿੰਘ ਦਾ ਵੱਡਾ ਸਟੈਚੂ ਨਹੀਂ ਬਣਾਉਣਾ ਚਾਹੀਦਾ? ਦੱਸੋ। ਵਧੀਆ ਥੀਮ ਪਾਰਕ ਬਣਾਓ, ਦੇਸ਼ ਵਿਦੇਸ਼ ਲੋਕ ਉੱਥੋਂ ਆਉਣ ਵੀ ਆ ਘੁੰਮਣ, ਨਾਲੇ ਆਪਣਾ ਇਤਿਹਾਸ ਲਿਖਿਆ ਹੋਵੇ। ਆਹ ਸਾਡਾ ਇਤਿਹਾਸ ਹੈ, ਤੁਸੀਂ ਲਿਖਣਾ ਹੀ ਨਹੀਂ ਹੈ। ਤੁਸੀਂ ਕੀ ਕਹਿਣਾ, ਬਾਬਾ ਦਾ ਬਟਰ ਚਿਕਨ ਉਹ ਕਿੱਥੇ ਹੈ, ਆਹ ਦਾਰੂ ਕਿੱਥੇ ਸਸਤੀ ਮਿਲਦੀ ਹੈ, ਉੱਥੇ ਚੱਲੋ। ਜੇ ਟਾਈਮ ਆਪਣੇ ਇਹਦੇ 'ਚ ਨਿਕਲ ਜਾਂਦਾ। ਆਪਾਂ ਇਹ ਕਰਦੇ ਪਏ, ਮੁੰਡੇ ਆਪਣੇ ਜਿਹੜੇ ਆ ਉਹ ਨਸ਼ਿਆਂ 'ਚ ਲੱਗੇ ਪਏ ਆ। ਉਹ ਨਸ਼ਿਆਂ 'ਚ ਕੁਛ ਹਿੱਸਾ ਫਿਰ ਜਿਹੜਾ ਉਹ ਚੈਨਾਂ ਖੋਹੰਦਾ ਫਿਰਦਾ ਵੀ ਗਲਿਆਂ 'ਚੋਂ ਚੈਨਾਂ ਲਾਹ ਲਈਏ। ਇਹ ਆਪਣਾ ਕਲਚਰ ਹੈ। ਬਦਨਾਮੀ ਆਪਾਂ ਨੂੰ ਦੂਜਿਆਂ ਦੀ ਕਰਨੀ ਹੈ। ਜਿਹੜਾ ਸੇਮ ਕਲਚਰ ਟਿਪੀਕਲ ਸੜਿਆ ਹੋਇਆ ਪੰਜਾਬੀ ਦਾ ਕਲਚਰ ਆਪਾਂ ਬਣਾ ਚੁੱਕੇ ਹਾਂ, ਉਹਨੂੰ ਚੇਂਜ ਕਰੋ। ਹੁਣ ਅਸਲੀ ਪੰਜਾਬੀ ਕਲਚਰ ਲੈ ਕੇ ਆਓ। ਆਪਣੇ ਦੇ ਵਿੱਚ ਫੁਕਰੇ ਸਮਾ ਚੁੱਕੇ ਹੈ, ਫੁਕਰਿਆਂ ਨੂੰ ਬਾਹਰ ਕੱਢੋ ਹੁਣ, ਜਿਹੜੇ ਦਿਨ ਰਾਤ ਦੂਜੇ ਨੂੰ ਭੰਡਦੇ ਰਹਿੰਦੇ, ਆਪਦਾ ਪੀੜ੍ਹੀ ਥੱਲੇ ਸੋਟਾ ਨਹੀਂ ਮਾਰਦੇ। ਹੁਣ ਖੜ੍ਹੇ ਹੋਣਾ ਪੈਣਾ ਆਪਾਂ ਨੂੰ, ਜਿਹੜੇ ਅਸਲੀ ਪੰਜਾਬੀ ਜਿਹੜੇ ਹੈ, ਪੰਜਾਬ ਦੇ ਕਲਚਰ ਨੂੰ ਪਿਆਰ ਕਰਦੇ ਆ, ਪੰਜਾਬ ਨਾਲ ਰਵਾਇਤੀ ਜੁੜੇ ਹੋਏ, ਹਜ਼ਾਰਾਂ ਸਾਲਾਂ ਤੋਂ ਇੱਥੇ ਰਹਿੰਦੇ ਆ, ਉਹ ਬਾਹਰ ਖੜ੍ਹੇ ਹੋ ਜਾਓ, ਫੁਕਰਾਂ ਦੇ ਮਾਰੋ ਸਿਰ 'ਚ ਇਹਨਾਂ ਦੇ ਕੁਛ। ਇਹਨਾਂ ਨੇ ਸਾਡੇ ਪੰਜਾਬ ਦਾ ਘਾਣ ਕਰਤਾ, ਬਰਬਾਦ ਕਰਤਾ, ਡੱਕਾ ਨਹੀਂ ਛੱਡਿਆ ਇਹਨਾਂ ਨੇ, ਜਵਾਨੀਆਂ ਰੋਲਤੀਆਂ। ਪੰਜਾਬ ਐਡਾ ਵੱਡਾ ਸਟੇਟ, ਕੀ ਹਾਲਤ ਕੀਤਾ ਪਿਆ, ਨਾਲੀਆਂ ਨਹੀਂ ਢੱਕ ਪਾਏ, ਨਾਲੀਆਂ ਜਿਹੜੀਆਂ ਨੰਗੀਆਂ, ਤਾਰਾਂ ਨੰਗੀਆਂ, ਇਹ ਕੀ ਸਟੇਟ ਹੈ ਯਾਰ? ਮਤਲਬ ਇਮਾਨਦਾਰੀ ਨਾਲ ਕੰਮ ਕਰੋ ਤੇ ਦੇਸ਼ ਤਰੱਕੀ ਕਰਦਾ ਹੈ, ਸਮਾਜ ਤਰੱਕੀ ਕਰਦਾ, ਤੁਹਾਡਾ ਪ੍ਰਦੇਸ਼ ਤਰੱਕੀ ਕਰਦਾ। ਆਪਣਾ ਸੀ ਐਮ ਹੈ, ਕੀ ਨਾਮ ਹੁੰਦਾ ਜੀ, ਕੈਪਟਨ ਅਮਰਿੰਦਰ ਸਿੰਘ। ਉਹਨੇ ਕੀ ਕਿਹਾ ਸੀ ਜੋ ਲੋਕਡਾਊਨ 'ਚ ਵੀ ਜੇ ਲੋਕਡਾਊਨ ਨਾ ਤੋੜਿਆ ਜਾਂ ਸਾਡੀ ਸ਼ਰਾਬ ਵੇਚਣ ਤੋਂ ਸਾਨੂੰ ਨਾ ਅਲਾਊ ਕੀਤਾ, ਜੇ ਸ਼ਰਾਬ ਸਾਨੂੰ ਵੇਚਣ ਤੋਂ ਨਾ ਅਲਾਊ ਕੀਤਾ ਤਾਂ ਮੈਂ ਟੀਚਰਾਂ ਦੀ ਸੈਲਰੀ ਨਹੀਂ ਦੇ ਪਾਊਂਗਾ। ਇਹ ਸਟੇਟ ਹੈ ਜਿਹੜਾ ਕਹਿੰਦਾ ਕਿ ਮੈਨੂੰ ਸ਼ਰਾਬ ਨਹੀਂ ਇੱਕ ਮਹੀਨਾ ਵਿਕੀ ਤਾਂ ਮੈਂ ਟੀਚਰਾਂ ਦੀ ਸੈਲਰੀ ਨਹੀਂ ਦਊਂਗਾ। ਉਹ ਦੇਸ਼ ਦੇ ਵਿੱਚ ਕੀ ਯੋਗਦਾਨ ਤੁਸੀਂ ਪਾਉਂਦੇ ਹੋਵੋਗੇ? ਤੁਸੀਂ ਆਪਣੀ ਟੀਚਰਾਂ ਦੀ ਸੈਲਰੀ ਨਹੀਂ ਦੇ ਪਾਉਂਦੇ। ਇੰਨੀ ਕਰਪਸ਼ਨ, ਇੰਨਾ ਮਾੜਾ ਹਾਲ ਹੈ। ਮੈਂ ਮੋਗੇ ਦਾ ਹਾਂ, ਮੈਂ ਆਪਣੀ ਐਗਜ਼ਾਮਪਲ ਦੇਣਾ। ਮੈਂ ਮੋਗੇ ਦਾ, ਮੇਰਾ ਜਿਹੜਾ ਕਾਲਜ ਡੀ ਐਮ ਕਾਲਜ, ਉਹ ਮਥੁਰਾ ਦਾਸ ਕਾਲਜ ਹੈ, ਆਜ਼ਾਦੀ ਤੋਂ ਪਹਿਲਾਂ ਦਾ ਆਰਿਆ ਸਮਾਜੀ ਨੇ ਬਣਾਇਆ। ਹੋਸਪਿਟਲ ਜਿਹੜਾ ਸਿਵਲ ਹੋਸਪਿਟਲ ਆਰਿਆ ਸਮਾਜੀ ਨੇ ਬਣਾਇਆ। ਟਾਊਨ ਹਾਲ ਅੰਗਰੇਜ਼ਾਂ ਨੇ ਬਣਾਇਆ, ਰੇਲਵੇ ਸਟੇਸ਼ਨ ਅੰਗਰੇਜ਼ਾਂ ਨੇ ਬਣਾਇਆ। ਆਹ ਕਾਂਗਰਸੀਆਂ ਨੇ ਕੀ ਬਣਾਇਆ? ਕੁਛ ਕੀਤਾ? ਹਰ ਥਾਂ 'ਤੇ ਇਹੀ ਹਾਲ ਹੈ। ਤੁਸੀਂ ਕਿਸੇ ਜਗ੍ਹਾ 'ਤੇ ਵੀ ਚਲੇ ਜਾਓ, ਬਈ ਹੁਣ ਮੋਦੀ ਨੂੰ ਗਾਲਾਂ ਕੱਢਣ ਨਾਲ ਤੁਹਾਡਾ ਬਣਨਾ ਨਹੀਂ ਕੁਛ। ਦਿਨ ਰਾਤ ਗਾਲਾਂ, ਹਾਏ ਮੋਦੀ, ਹਾਏ ਮੋਦੀ। ਤੁਸੀਂ ਫੈਕਟਸ ਨਾਲ ਗੱਲ ਕਰਨਾ ਸਿੱਖੋ। ਤੁਹਾਡਾ ਸਾਰਾ ਦੇਸ਼ ਤੁਹਾਨੂੰ ਪੰਜਾਬ ਵੱਲ ਦੇਖਦਾ ਪਿਆ। ਤੁਸੀਂ ਕੇਰਲਾ ਨਹੀਂ ਹੈ ਕਿ ਤੁਸੀਂ ਧਰਮ ਦੇ ਪਿੱਛੇ ਲੱਗੇ ਹੋਏ ਆ। ਪੰਜਾਬ ਵਾਲੇ ਸਿਆਣੇ ਆ, ਹਰ ਗੱਲ ਨੂੰ ਚੈੱਕ ਕਰੋ, ਫੈਕਟਸ ਨਾਲ ਚੈੱਕ ਕਰੋ, ਰਿਕਾਰਡ ਚੈੱਕ, ਹਿਸਟਰੀ ਚੈੱਕ, ਉਹ ਚੈੱਕ ਕਰੋ, ਕਮਲ ਨਾ ਮਾਰੋ। ਪੂਰੇ ਦੇਸ਼ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਮਜ਼ਾਕ ਬਣਿਆ ਹੋਇਆ ਤੇ ਮੈਂ ਚਾਹੁੰਦਾ ਕਿ ਅਸਲੀ ਪੰਜਾਬੀ ਅੱਗੇ ਆਉਣ ਤੇ ਜਿਹੜੇ ਨਕਲੀ ਪੰਜਾਬੀ, ਫੁਕਰੇ ਪੰਜਾਬੀ, ਇਹਨਾਂ ਦੀ ਪੋਲ ਖੋਲ੍ਹਣ ਤੇ ਆਪਦੀ ਇੱਜ਼ਤ ਬਚਾਉਣ। ਇਹ ਨਾ ਹੋਵੇ ਕਿ ਸਾਰੇ ਦੇਸ਼ ਦੇ ਵਿੱਚ ਸਾਡਾ ਮਜ਼ਾਕ ਬਣ ਜਾਵੇ। ਸਾਡੀ ਹੈਲਪ ਕਰੋ, ਅੱਗੇ ਵਧੋ, ਸੱਚਾਈ ਦਾ, ਹਰ ਚੀਜ਼ ਸੱਚਾਈ ਨਾਲ ਪਰਖੋ। ਧੰਨਵਾਦ ਜੀ।